ਕਿ 18 ਮਾਰਚ ਨੂੰ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਉਪਰੰਤ ਭਰਤੀ ਦਾ ਆਗਾਜ਼ ਕੀਤਾ ਗਿਆ, ਉਸੇ ਦਿਨ ਹੀ ਇਹ ਤਰੀਕ ਮਿੱਥ ਲਈ। ਕਹਿਣ ਲੱਗੇ, ਸਾਡੇ ਮਾਝੇ ਦੇ ਵਿੱਚੋਂ ਮੈਨੂੰ ਦੇ ਦਿਓ ਜ਼ਿਲ੍ਹਾ ਗੁਰਦਾਸਪੁਰ ਦੀ 4 ਅਪ੍ਰੈਲ ਦੀ ਤਰੀਕ, ਕਿ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਕੇ ਆਪਾਂ ਸਾਰਿਆਂ ਦੇ ਜਿਹੜੇ ਹਾਵ ਭਾਵ, ਉਹਨਾਂ ਦੇ ਵਲਵਲੇ ਜਜ਼ਬਾਤ ਆ, ਉਹ ਸਮਝਣੇ ਤੇ ਪੜ੍ਹਨੇ ਨੇ। ਅੱਜ ਸਮਝ ਆ ਰਹੀ ਹੈ, ਤੁਹਾਡੇ ਮਨਾਂ ਦੀ ਗੱਲ ਤੁਹਾਡੇ ਚਿਹਰੇ ਤੋਂ ਝਲਕਦਾ ਹੈ ਕਿ ਤੁਹਾਡੇ ਅੰਦਰ ਇੱਕ ਉਹ ਜਜ਼ਬਾਤ ਤੇ ਵਲਵਲਾ ਸੀ, ਜਿਹੜਾ ਮੈਂ ਕਿਹਾ ਡੇਢ ਦਹਾਕੇ ਤੋਂ ਲੈ ਕੇ ਮੁਰਝਾਉਂਦਾ ਮੁਰਝਾਉਂਦਾ ਮੁਰਝਾ ਚੱਲਿਆ ਸੀ। ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ 2 ਦਸੰਬਰ 2024 ਨੂੰ ਜੋ ਸਾਰਾ ਕੁਝ ਤੁਸੀਂ ਉੱਥੇ ਦੇਖਿਆ, ਸਿੰਘ ਸਾਹਿਬਾਨਾਂ ਵੱਲੋਂ ਹੁਕਮਨਾਮੇ ਹੋਏ, ਉਹਨਾਂ ਹੁਕਮਨਾਮਿਆਂ ਦੇ ਵਿੱਚ ਇਹ ਵੀ ਸੀ, ਢਾਡੀ ਸਿੰਘ ਕਵੀਸ਼ਰ ਜਥਾ ਪਹਿਲਾਂ ਕਹਿ ਕੇ ਗਿਆ ਕਿ ਸਭ ਕੁਝ ਝੋਲੀ ਪਵਾ ਕੇ ਮੁੱਕਰ ਗਏ। ਉਹ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਪਿੱਠ ਦੇ ਗਏ, ਭਗੌੜੇ ਗਿਣੇ ਗਏ ਪੰਥ ਦੇ। ਪਰ ਸ੍ਰੀ ਅਕਾਲ ਤਖਤ ਵੱਲੋਂ ਜੋ ਗਠਿਤ ਕੀਤੀ ਇਹ ਭਰਤੀ ਕਮੇਟੀ, ਉਸੇ ਦਿਨ ਤੋਂ ਇਹ ਆਪਣੀ ਜੱਦੋ-ਜਹਿਦ ਵਿੱਚ ਸੀ, ਕਿਉਂਕਿ ਬੜੀਆਂ ਰੁਕਾਵਟਾਂ ਪਾਈਆਂ ਇਹਦੇ ਵਿੱਚ ਵੀ। ਕੋਈ ਮੈਂਬਰ ਤੋੜੇ ਗਏ, ਕਈ ਵਾਰੀ ਮੀਟਿੰਗਾਂ ਨਾ ਹੋਣ ਦਿੱਤੀਆਂ, ਬਹੁਤ ਕੁਝ ਰੋੜਾ ਅਟਕਾਇਆ ਗਿਆ, ਅੱਜ ਵੀ ਹੋ ਰਿਹਾ। ਪਰ ਸ੍ਰੀ ਅਕਾਲ ਤਖਤ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਭਗਤੀ ਤੇ ਸ਼ਕਤੀ ਦੇ ਮਾਲਕ, ਉਹਨਾਂ ਦਾ ਮਿਹਰਾਂ ਭਰਿਆ ਹੱਥ ਤੇ ਸਮਰੱਥਾ ਬਖਸ਼ੀ ਹੈ ਕਿ ਅਸੀਂ ਪੰਜੋਂ, ਕਿਉਂਕਿ ਅੱਜ ਸਾਡੀ ਬੇਟੀ ਬੀਬੀ ਸਤਵੰਤ ਕੌਰ ਜੀ, ਜਿਨ੍ਹਾਂ ਦੇ ਬਾਰੇ ਤੁਸੀਂ ਜਾਣਦੇ ਹੋ ਸਾਰੇ, ਔਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਸੁਪੁੱਤਰੀ ਨੇ, ਗੱਲ ਹੋਈ ਸੀ ਸਵੇਰੇ ਕਿਸੇ ਫੰਕਸ਼ਨ ਤੇ ਨੇ, ਕਿਉਂਕਿ ਉਹਨਾਂ ਦੀ ਡਿਊਟੀ SGPC ਦਾ ਜੋ ਐਜੂਕੇਸ਼ਨ ਡਿਪਾਰਟਮੈਂਟ ਹੈ, ਡਾਇਰੈਕਟੋਰੇਟ ਐਜੂਕੇਸ਼ਨ ਦਾ, ਉਹਦੇ ਡਿਪਟੀ ਡਾਇਰੈਕਟਰ ਨੇ। ਉਹ ਕਹਿੰਦੇ ਉਹ ਵੀ ਆਉਣਗੇ। ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਜਿਹੜਾ ਝੁੰਦਾ ਕਮੇਟੀ ਤੁਸੀਂ ਸੁਣੀ ਹੋਣੀ ਹੈ, ਜਦੋਂ 22 ਦੀਆਂ ਚੋਣਾਂ ਤੋਂ ਬਾਅਦ ਹਾਰ ਦਾ ਕਾਰਨ ਪੁੱਛਿਆ ਗਿਆ, ਤੁਹਾਡੇ ਪਾਸੋਂ, ਵਰਕਰਾਂ ਪਾਸੋਂ ਜਾ ਕੇ ਰਿਪੋਰਟ ਲਈ ਗਈ। ਉਹਨਾਂ ਵਿੱਚ ਮੈਂਬਰ ਦੋ ਸਾਡੇ ਵੀ ਸਨ, ਇਆਲੀ ਸਾਹਿਬ ਤੇ ਵਡਾਲਾ ਸਾਹਿਬ ਵੀ ਸਨ। ਔਰ ਉਹ ਰਿਪੋਰਟ ਸਾਰੀ ਜਿਹਦੇ ਉੱਤੇ ਆਪਾਂ ਅੱਜ ਤੱਕ ਦੇਖਦੇ ਰਹੇ ਵੀ ਕੀ ਹੋਇਆ ਤੇ ਕੀ ਇਹਦਾ ਫੈਸਲਾ ਕੀ ਕਰੂ ਪਾਰਟੀ, ਪਰ ਉਹ ਦੱਬ ਲਈ ਗਈ। ਬੈਠੇ ਨੇ ਬੀਬੀ ਜੀ ਹੋਣੀ, ਰਖੜਾ ਸਾਹਿਬ, ਇਹ ਕੋਰ ਕਮੇਟੀ 'ਚ ਕਹਿੰਦੇ ਵੀ ਰਹੇ ਵੀ ਇਹਨੂੰ ਜਨਤਕ ਕਰੋ, ਇਹ ਵਰਕਰਾਂ ਦੀਆਂ ਭਾਵਨਾਵਾਂ ਨੇ, ਪੰਥ ਦੀਆਂ ਭਾਵਨਾਵਾਂ ਨੇ, ਪਰ ਨਾ, ਦੱਬ ਲਈ ਗਈ ਗੱਲ। ਉਹਦੇ ਵਿੱਚ ਸੀ ਕਿ ਆਹ ਜਿਹੜੀ ਲੀਡਰਸ਼ਿਪ ਹੈ, ਇਹ ਨਾਕਾਬਲ ਹੋ ਗਈ, ਪੰਥ ਦੀ ਅਗਵਾਈ ਨਹੀਂ ਕਰਨ ਦੇ ਯੋਗ ਰਹੀ। ਜਿਹੜਾ ਸਿੰਘ ਸਾਹਿਬ ਨੇ ਵੀ ਉਸ ਦਿਨ ਹੁਕਮਨਾਮੇ ਵਿੱਚ ਵਚਨ ਕਹੇ ਸਨ ਕਿ ਆਹ ਜਿਹੜੀ ਲੀਡਰਸ਼ਿਪ ਹੈ, ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਇਸ ਲਈ ਆ ਕਮੇਟੀ ਗਠਿਤ ਕੀਤੀ ਜਾਂਦੀ ਹੈ। ਔਰ ਉਹ ਜਿਹੜੀ ਅਧਿਕਾਰ ਗਵਾ ਚੁੱਕੀ, ਉਹਨਾਂ ਨੇ ਕੋਸ਼ਿਸ਼ ਕੀਤੀ ਵੀ 24 ਸ਼ਾਇਦ ਸਾਡੀ ਗੱਲ ਬਣ ਜੇ ਪਾਰਲੀਮੈਂਟ 'ਚ। ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਅਜੇ ਵੀ ਖਹਿੜਾ ਨਹੀਂ ਛੱਡਿਆ। ਤਾਂ ਜਾ ਕੇ ਅਗਲੀ ਆ ਜਿਹੜੀ ਸਰਗਰਮੀ ਤੁਸੀਂ ਵਿੱਢੀ ਅੱਜ, ਪੰਥ ਦਰਦੀ ਹੋ ਤੁਸੀਂ, ਪੰਜਾਬ ਦੀ ਮਹਾਂ ਪਾਰਟੀ, ਖੇਤਰੀ ਪਾਰਟੀ, ਪੰਥ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਤੁਸੀਂ ਉਤਾਵਲੇ ਹੋ। ਤੁਹਾਡੇ ਚਰਨਾਂ 'ਚ ਗੁਜ਼ਾਰਿਸ਼ ਕਰਨ ਵਾਸਤੇ ਆਏ ਹਾਂ। ਬਾਕੀ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਬੋਲਣਾ। ਮੈਂ ਇੱਕੋ ਬੇਨਤੀ ਕਰਾਂ ਕਿ ਅੱਗੋਂ ਹੋਣਾ ਕੀ ਹੈ, ਭਰਤੀ ਤੁਸੀਂ ਕਰਨੀ ਹੈ, ਮੈਂਬਰ ਤੁਸੀਂ ਬਣਨਾ ਤੇ ਬਣਾਉਣਾ ਹੈ। ਮੈਂਬਰ ਬੜੇ ਪਾਰਦਰਸ਼ੀ ਢੰਗ ਨਾਲ, ਬੋਗਸ ਨਾ ਹੋਵੇ ਭਰਤੀ। ਬਕਾਇਦਾ ਉਹ ਜਿਹੜਾ ਫਾਰਮ ਛਪਾਇਆ ਗਿਆ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਇਨ ਬਿਨ ਉਹੀ, ਉਹਦੇ ਮੁਤਾਬਕ ਹੀ ਭਰਤੀ ਹੋ ਰਹੀ ਹੈ। ਔਰ ਦੂਜਿਆਂ ਵਾਂਗੂ ਬੋਗਸ ਭਰਤੀ ਕਰਕੇ ਬੋਗਸ ਪ੍ਰਧਾਨ ਨਹੀਂ ਚੁਣਨਾ। ਇਹ ਜਿਹੜੀਆਂ ਗੱਲਾਂ ਕਰਕੇ ਆਪਾਂ ਸਾਰੇ ਟਪਲਾ ਖਾਂਦੇ ਰਹੇ ਤੇ ਏਡਾ ਵੱਡਾ ਹਾਰ ਦਾ ਮੂੰਹ ਦੇਖਣਾ ਪੈਂਦਾ ਰਿਹਾ। ਸੋ ਇਸ ਕਰਕੇ ਤੁਸੀਂ ਮੈਂਬਰ ਬਣਨਾ, ਫਿਰ ਡੈਲੀਗੇਟ ਬਣਨੇ ਨੇ, ਫਿਰ ਪ੍ਰਧਾਨ ਚੁਣਨਾ ਤੇ ਸਾਰੇ ਅਹੁਦੇਦਾਰ ਚੁਣਨੇ ਨੇ। ਸਿੰਘ ਸਾਹਿਬ ਨੇ ਕਿਹਾ ਸੀ, ਜਥੇਦਾਰ ਸਾਹਿਬਾਨ ਨੇ, ਕਿ 6 ਮਹੀਨੇ ਦੇ ਅੰਦਰ ਅੰਦਰ ਪ੍ਰਕਿਰਿਆ ਪੂਰੀ ਕਰੋ। 3 ਮਹੀਨੇ ਤਾਂ ਇਹਨਾਂ ਨੇ ਸਾਨੂੰ ਮਗਰ ਭਜਾਉਂਦਿਆਂ ਨੂੰ ਮੀਟਿੰਗਾਂ ਨਾ ਕਰਨ ਦਾ ਹੋਣ ਦਾ ਰਿਕਾਰਡ ਹੁੰਦੇ ਰਹੇ, ਪਰ ਹੁਣ ਸਰਗਰਮੀ ਤੇਜ਼ ਹੋਈ ਹੈ। ਆਹ ਸੱਤਵੀਂ ਮੀਟਿੰਗ ਹੋ ਰਹੀ ਹੈ ਤੁਹਾਡੇ, ਔਰ ਸੱਤੇ ਮੀਟਿੰਗਾਂ ਦੇ ਵਿੱਚ ਮੈਂ ਦੇਖਿਆ ਬੜਾ ਉਤਸ਼ਾਹ, ਕੱਲੇ ਕੱਲੇ ਹਲਕੇ ਦੀ ਵੀ ਕਰਕੇ ਦੇਖੀ ਹੈ। ਬੈਠੇ ਨੇ ਸਾਹਿਬ ਰਵੀਂਦਰ ਸਿੰਘ ਜੀ, ਇਹਨਾਂ ਨੇ ਮੋਰਿੰਡੇ ਹਲਕੇ ਦੀ ਇੱਕ ਦਿਨ ਆਵਾਜ਼ ਮਾਰੀ, ਸਾਥੀ ਕਹਿਣ ਲੱਗੇ ਕਿ ਤੁਸੀਂ ਜਾਇਓ। ਮੇਰਾ ਖਿਆਲ ਆ ਵੀ ਬਹੁਤ ਵੱਡਾ ਇਕੱਠ ਸੀ। ਇਹਨਾਂ ਦੇ ਪੁਰਾਣੇ ਤੋਂ ਪੁਰਾਣੇ ਜਥੇਦਾਰ ਜਿਹੜੇ ਇਹਨਾਂ ਤੋਂ ਖਫਾ ਹੋ ਗਏ, ਇਹਨਾਂ ਦੇ ਨੀਤਰਾਂ ਤੇ ਲੀਡਰਾਂ ਤੋਂ, ਉਹ ਘਰ ਬਹਿ ਗਏ ਸਨ। ਨੌਜਵਾਨੀ ਜਿਨ੍ਹਾਂ ਨੂੰ ਅਸੀਂ ਅੱਗੇ ਨਹੀਂ ਆਉਣ ਦਿੰਦੇ, ਉਹ ਵੀ ਅੱਗੇ ਆ ਗਈ। ਸੋ ਇਸ ਕਰਕੇ ਸੁਮੇਲ ਹੋ ਗਿਆ ਦੋਨਾਂ ਗੱਲਾਂ ਦਾ। ਸੋ ਭਰਾਵੋ, ਫਿਰ ਸਮਰਾਲੇ ਕੱਲੇ ਹਲਕੇ ਦੀ ਜ਼ਿਲ੍ਹਾ ਲੁਧਿਆਣੇ ਦੀ ਮੀਟਿੰਗ ਕੀਤੀ, ਇਸੇ ਤਰ੍ਹਾਂ ਬਹੁਤ ਵੱਡਾ ਇਕੱਠ ਹੋਇਆ। ਆ ਤੁਹਾਡੇ ਜ਼ਿਲ੍ਹੇ ਨੇ ਕਮਾਲ ਕਰਤੀ, ਤੁਹਾਡਾ ਧੰਨਵਾਦ, ਖਾਸ ਤੌਰ ਤੇ ਛੋਟੇਪੁਰ ਸਾਹਿਬ ਦਾ। ਛੋਟੇਪੁਰ ਸਾਹਿਬ ਜਦ ਧਰਮ ਯੁੱਧ ਮੋਰਚਾ ਲੱਗਿਆ ਸੀ, ਅਸੀਂ ਮਿੱਤਰਾਂ ਜੇਲ੍ਹਾਂ ਕੱਟਦੇ ਰਹੇ ਇਕੱਠੇ। ਉਦੋਂ ਜ਼ਿਲ੍ਹੇ ਦੇ ਪ੍ਰਧਾਨ ਸੀ ਤੁਹਾਡੇ, ਔਰ ਦੋ ਵਾਰੀ ਐਮਐਲਏ ਬਣੇ, ਵਜ਼ੀਰ ਵੀ ਬਣੇ, ਬਰਨਾਲਾ ਸਾਹਿਬ ਦੀ ਸਰਕਾਰ 'ਚ ਬੈਠੇ ਨੇ ਸਾਹਿਬ ਰਵੀਂਦਰ ਸਿੰਘ ਜੀ, ਸਪੀਕਰ ਸਨ। ਪਰ ਜਦੋਂ ਬਲੈਕ ਥੰਡਰ ਹੋਇਆ, ਤੁਹਾਨੂੰ ਯਾਦ ਹੋਣਾ ਇਹਨਾਂ ਦੀ ਕੁਰਬਾਨੀ ਕਿ ਸਮੇਤ ਸਾਹਿਬ ਰਵੀਂਦਰ ਸਿੰਘ ਜੀ ਸਪੀਕਰ ਹੋਣ ਦੇ ਬਾਵਜੂਦ ਇਹ ਛੇ ਮਿਨਿਸਟਰਾਂ ਨੇ ਅਸਤੀਫਾ ਦੇਤਾ ਸੀ, ਜਿਨ੍ਹਾਂ ਵਿੱਚੋਂ ਸਰ ਛੋਟੇਪੁਰ ਸਿੰਘ ਜੀ, ਕਿਉਂਕਿ ਇਹ ਪੰਥ ਦੀ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਨੇ। ਤੁਸੀਂ ਉਹਨਾਂ ਦੇ ਸਾਥੀ ਹੋ, ਤੁਹਾਡਾ ਧੰਨਵਾਦ। ਸੋ ਐਸਾ ਲੀਡਰ ਆਪਾਂ ਨੂੰ ਮਿਲਿਆ। ਸੋ ਮੈਂ ਬਹੁਤੀ ਲੰਮੀ ਗੱਲ ਨਾ ਕਰਾਂ, ਇੱਕੋ ਬੇਨਤੀ ਕਿ ਪੰਥ ਦੇ ਹਵਾਲੇ ਇਹ ਪਾਰਟੀ ਕਰਨੀ ਹੈ, ਕਿਸੇ ਇੱਕ ਪਰਿਵਾਰ ਜਾਂ ਇੱਕ ਬੰਦੇ ਦੇ ਨਹੀਂ, ਇਹ ਪੰਥ ਦੀ ਪਾਰਟੀ ਹੈ। ਔਰ ਪੰਥ ਤੁਸੀਂ ਹੋ, ਮੈਂਬਰ ਤੁਸੀਂ ਬਣਨਾ, ਡੈਲੀਗੇਟ ਤੁਸੀਂ ਬਣਨਾ, ਪ੍ਰਧਾਨ ਤੁਸੀਂ ਮਰਜ਼ੀ ਦਾ ਚੁਣਨਾ। ਅੱਗੋਂ ਇਹ ਵੀ ਹੋਣਾ, ਸਪੀਕਰ ਸਾਹਿਬ, ਇਹ ਤੁਹਾਡੇ ਵਰਗੇ ਸਿਆਣਿਆਂ ਤੋਂ ਰਾਏ ਲੈ ਕੇ ਅਗਲੀ ਵਿਧਾਨ ਦੀ ਜਿਹੜੀ ਨਵੀਂ ਘਾੜਤ ਘੜੀ ਜਾਣੀ ਹੈ, ਕਿਉਂਕਿ ਪ੍ਰਧਾਨ ਜਿਹੜਾ ਬਣਾਇਆ ਉਹ ਤਾਂ ਇਹਨਾਂ ਨੇ ਸਿੱਟਤਾ, ਮਰਜ਼ੀ ਦੇ ਹੁਕਮ ਚੱਲੇ ਨੇ ਕਿ ਜਿਹੜਾ ਪ੍ਰਧਾਨ ਹੋਊ ਸ਼੍ਰੋਮਣੀ ਅਕਾਲੀ ਦਲ ਦਾ, ਉਹ ਮੁੱਖ ਮੰਤਰੀ ਨਹੀਂ ਬਣ ਸਕੂਗਾ। ਜੇ ਮੁੱਖ ਮੰਤਰੀ ਬਣਨਾ ਤਾਂ ਪ੍ਰਧਾਨਗੀ ਨਹੀਂ, ਇੱਕੋ ਅਹੁਦਾ ਮਿਲਣਾ। ਔਰ ਸਾਰਾ ਵਿਧੀ ਵਿਧਾਨ ਬਣਨਾ, ਨੌਜਵਾਨਾਂ ਨੂੰ ਉਹ 'ਚ ਪ੍ਰੈਫਰੈਂਸ ਦੇਣੀ ਹੈ ਔਰ ਪੰਥਕ ਚਿਹਰਿਆਂ ਨੂੰ ਅੱਗੇ ਲੈ ਕੇ ਆਉਣਾ। ਸੋ ਇਸ ਕਰਕੇ ਮੈਂ ਲੰਮੀ ਗੱਲ ਨਾ ਕਰਾਂ, ਇੱਥੇ ਬੇਨਤੀ ਆਪਣੀ ਸਮਾਪਤ ਕਰਦਾ ਹੋਇਆ, ਕਿਉਂਕਿ ਕਈ ਗੱਲਾਂ ਹੋਰ ਨੇ, ਮੈਂ ਉਹ ਕਰਨੀਆਂ ਨਹੀਂ, ਪਰ ਇੱਕ ਗੱਲ ਜ਼ਰੂਰ ਕਰਨੀ ਆ, ਜਿਹੜੀ ਅੱਜ ਅਖਬਾਰਾਂ 'ਚ ਵੀ ਛਪੀ ਹੈ, ਜਿਹੜੀ ਮੀਡੀਆ ਤੇ ਚਰਚਾ ਚੱਲ ਰਹੀ ਹੈ। ਕੁਝ ਸੱਜਣਾ ਨੇ, ਸੱਜਣਾ ਤਾਂ ਮੈਂ ਨਾ ਕਹਾਂ, ਉਹ ਜਿਹੜੇ ਮੈਂ ਕਹਾਂ ਵੀ ਇੱਕ ਕਾਬਜ ਤੇ ਰਹਿ ਅਕਾਲੀ ਦਲ ਤੇ ਕਬਜ਼ਾ ਕਰੀ ਬੈਠੀ ਹੈ, ਉਹਨਾਂ ਦੇ ਕਹਿਣ ਤੇ ਸਾਡੇ ਲੁਧਿਆਣੇ ਤੋਂ ਵੀ ਕਈ ਸਿੰਘ ਸਭਾਵਾਂ ਵੱਲੋਂ, ਮੋਹਾਲੀ ਤੋਂ ਵੀ ਕਈ ਸਿੰਘ ਸਭਾਵਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖੇ ਜਾ ਰਹੇ ਨੇ, ਬੇਨਤੀ ਪੱਤਰ, ਕਿ ਜੀ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਤੁਹਾਡਾ ਇਹ ਗੁੰਮਰਾਹ ਕਰ ਰਹੇ ਨੇ ਸੰਗਤ ਨੂੰ, ਸਿੱਖ ਪੰਥ ਨੂੰ ਇਹ ਭਰਤੀ ਕਰ ਰਹੇ ਨੇ। ਇਸ ਜੱਗ ਜ਼ਾਹਰ ਆ, ਦੁਨੀਆ ਤੇ ਬੈਠਾ ਸਿੱਖ ਤਾਂ ਸਿੱਖ ਹੀ ਤੇ ਗੈਰ ਸਿੱਖਾਂ ਨੂੰ ਵੀ ਪਤਾ ਕਿ ਇਹ ਜਿਹੜੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਗਠਿਤ ਹੋਈ, ਇਹ ਕਾਹਦੇ ਵਾਸਤੇ ਹੋਈ ਸੀ? ਸ੍ਰੀ ਅਕਾਲ ਤਖਤ ਦੇ ਸਿਰ ਨਿਵਾ ਕੇ ਬੇਨਤੀ ਕਰਦਾ, ਅਕਾਲ ਤਖਤ ਨੂੰ ਸਮਰਪਿਤ ਹੋ ਕੇ ਬੇਨਤੀ ਕਰਦਾ ਕਿ ਹੁਕਮ ਅਕਾਲ ਤਖਤ ਸਾਹਿਬ ਦਾ, ਉਹਨੂੰ ਅਪਣਾ ਕੇ ਉਹਦੇ ਤੇ ਪਹਿਰਾ ਦੇਣ ਦੀ ਹਰ ਸੰਭਵ ਯਤਨ ਹੋ ਰਹੀ ਹੈ, ਕਰਦੇ ਰਵਾਂਗੇ, ਕਿਉਂਕਿ ਪੰਥ ਦੀਆਂ ਤੁਹਾਡੀਆਂ ਭਾਵਨਾਵਾਂ ਨੇ, ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ। ਔਰ ਮੈਂ ਦੇਖ ਰਿਹਾ, ਬੜਾ ਹੈਰਾਨ ਹੋਇਆ, ਉਹਨਾਂ ਨੇ ਤਾਂ ਕੀਤਾ, ਇੱਕ ਸਾਡੇ ਕਾਮਰੇਡ ਭਰਾ ਜਿਨ੍ਹਾਂ ਨਾਲ ਕੋਈ ਪੰਥ ਦੀਆਂ ਇਹਨਾਂ ਸੰਸਥਾਵਾਂ ਨਾਲ ਉਹਨਾਂ ਨੇ ਕਦੇ ਵਾਹ ਨਹੀਂ ਰੱਖਿਆ, ਨਿੰਦਦੇ ਰਹੇ ਹੁਣ ਤੱਕ, ਮੀਰੀ ਪੀਰੀ ਦੇ ਸਿਧਾਂਤ ਨੂੰ ਨਿੰਦਦੇ ਨੇ ਅੱਜ ਵੀ। ਔਰ ਉਹ ਕਾਮਰੇਡ ਵੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਪੱਤਰ ਲਿਖਣ ਲੱਗੇ ਨੇ। ਇਹ ਠੀਕ ਹੈ, ਧੰਨਵਾਦ ਉਹਨਾਂ ਦਾ, ਜੇ ਤੁਸੀਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕਬੂਲਦੇ ਹੋ, ਉਹਦੇ ਸਿਧਾਂਤ ਨੂੰ ਔਰ ਉਹਦਾ ਜਿਹੜਾ ਅਕਾਲ ਤਖਤ ਸਾਹਿਬ ਦਾ ਵਿਚਾਰਧਾਰਾ, ਉਹਨੂੰ ਅਪਣਾਉਂਦੇ ਹੋ, ਤੁਹਾਨੂੰ ਜੀ ਆਇਆਂ। ਪਰ ਜਿਹੜੀ ਬੇਨਤੀ ਤੁਸੀਂ ਕਰਨ ਲੱਗੇ ਹੋ, ਪਹਿਲਾਂ ਸਮਝ ਲਓ, ਇਹ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲੀ ਹੋਈ ਹੈ, ਮਰਜ਼ੀ ਨਾਲ ਨਹੀਂ ਕੋਈ ਚੱਲਿਆ। ਸਾਡੇ ਵਿੱਚੋਂ ਕੋਈ ਵੀ ਅਹੁਦੇਦਾਰ ਬਣਨ ਨੂੰ ਤਿਆਰ ਨਹੀਂ, ਕੋਈ ਅਹੁਦਾ ਨਹੀਂ ਚਾਹੀਦਾ। ਹੁਕਮ ਅਕਾਲ ਤਖਤ ਸਾਹਿਬ ਦਾ ਬਜਾਉਂਦੇ ਆ ਤੁਹਾਡੇ ਚਰਨਾਂ 'ਚ ਖਲੋ ਕੇ। ਔਰ ਤੁਸੀਂ ਮੈਂਬਰ ਤੇ ਡੈਲੀਗੇਟ ਚੁਣ ਕੇ ਆਪਣਾ ਪ੍ਰਧਾਨ ਚੁਣਨਾ, ਜਿਹਨੂੰ ਮਰਜ਼ੀ ਚੁਣ ਲਿਓ। ਇੱਥੇ ਮਰਜ਼ੀ ਨਹੀਂ ਚੱਲੂ, ਸਵਾਲ ਫਲਾਣੇ ਪਰਿਵਾਰ ਦਾ ਹੋਊਗਾ, ਫਲਾਣਾ ਬੰਦਾ ਹੀ ਹੋਊਗਾ ਨਾ। ਇਹ ਪੰਥ ਦੀਆਂ ਰਹੁ ਰੀਤਾਂ, ਰਵਾਇਤਾਂ, ਸਿਧਾਂਤ ਹੈ, ਇਹਨਾਂ ਪਰੰਪਰਾਵਾਂ ਨੂੰ ਕਾਇਮ ਕਰਨਾ।